ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕਿੱਦਾਂ ਹੋ ਜੀ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਦਰਸ਼ਕੋ, ਅੱਜ ਨਾ ਅਸੀਂ ਸਾਫ ਸਫਾਈਆਂ ਜਿਹੜੀਆਂ ਉਹ ਤਾਂ ਵੱਖ ਕਰ ਰਹੇ ਹਾਂ ਹਨਾ, ਤੇ ਅੱਜ ਜਿਹੜਾ ਚੁੱਲ੍ਹਾ ਚੌਂਕਾ ਹੈ, ਤੁਹਾਨੂੰ ਪਤਾ ਵੀ ਮੀਂਹ ਬਹੁਤ ਜ਼ਿਆਦਾ ਆਏ ਆ ਤੇ ਚੁੱਲ੍ਹੇ ਚੌਂਕੇ ਸਾਰੇ ਮਿੱਟੀ ਪੱਟ ਪੱਟ ਕੇ ਪੱਟ ਪੱਟ ਕੇ। ਤੇ ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਸੀਗੀਆਂ ਕਿ ਤੁਸੀਂ ਨਾ ਵੀ ਮੁੱਲ ਦਾ ਚੁੱਲ੍ਹਾ ਲਿਆਂਦਾ। ਕੋਈ ਵੀ ਆਉਂਦੀ ਸੀਗੀ ਸਾਡੇ ਘਰੇ ਤੇ ਦੁਕਾਨ ਤੇ ਜਿਵੇਂ ਆਉਂਦੀਆਂ, ਆਖਦੀਆਂ ਨਹੀਂ ਵੀ ਮੁੱਲ ਦਾ ਚੁੱਲ੍ਹਾ ਲਿਆਂਦਾ ਤੁਸੀਂ ਹਨਾ। ਤੇ ਬਟ ਅਸੀਂ ਮੁੱਲ ਦਾ ਚੁੱਲ੍ਹਾ ਨਹੀਂ ਲਿਆਂਦਾ ਸੀਗਾ, ਮੈਂ ਲਾਇਆ ਸੀਗਾ ਜੀ ਇੱਟਾਂ ਦਾ ਚੁੱਲ੍ਹਾ। ਅੱਜ ਮੈਂ ਤੁਹਾਨੂੰ ਪ੍ਰੂਫ ਦਿਖਾਉਣੀ ਆ ਨਾ, ਤੇ ਤੁਸੀਂ ਵੀ ਘਰ ਵਿੱਚ ਮੁੱਲ ਵਰਗਾ ਹੀ ਚੁੱਲ੍ਹਾ, ਮੇਰੀਆਂ ਭੈਣਾਂ ਰਿਕੁਐਸਟ ਹੈ ਕਿ ਮੁੱਲ ਵਰਗਾ ਚੁੱਲ੍ਹਾ ਬਣਾਉਣਾ ਹੈ ਤਾਂ ਅੱਜ ਆਪਾਂ ਤੁਹਾਨੂੰ ਦੱਸ ਦਿਆਂਗੇ ਜੀ ਕਿੱਦਾਂ ਇੱਟਾਂ ਖੜੀਆਂ ਕਰੀਦੀਆਂ ਤੇ ਕਿੱਦਾਂ ਉਹਨੂੰ ਵਧੀਆ ਆਪਾਂ ਮੁੱਲ ਵਰਗਾ ਬਣਾਉਣਾ ਹੈਗਾ। ਇੱਧਰ ਅੱਜ ਅਸੀਂ ਡਿੱਕ ਵਗੈਰਾ ਲਾ ਰੱਖਿਆ ਸੀਗਾ ਕਿਉਂਕਿ ਇਕੱਲਿਆਂ ਦਾ ਘਰੇ ਮਨ ਵੀ ਨਹੀਂ ਲੱਗਦਾ ਹੈਗਾ ਹਨਾ। ਤੇ ਇੱਧਰ ਪ੍ਰੀਤ ਹੈ ਭਾਈ, ਕਰੀ ਜਾਂਦੀ ਸਾਫ ਸਫਾਈਆਂ। ਹੈਲੋ, ਕੈਸੇ ਹੋ? ਠੀਕ ਆ। ਤੇ ਅੱਜ ਸਾਫ ਸਫਾਈਆਂ ਫਿਰ ਤੋਂ, ਕੱਲ ਕਰੀਆਂ ਸੀਗੀਆਂ ਹਨਾ? ਪਰਸੋਂ। ਹਾਂ, ਨਹੀਂ ਕੱਲ ਵੀ ਕਰੀਆਂ ਸੀ, ਉਵੇਂ ਤਾਂ ਰੋਜ਼ ਕਰਦੇ ਹੀ ਆ ਸਾਫ ਸਫਾਈਆਂ। ਤੇ ਦਰਸ਼ਕੋ, ਬਹੁਤ ਜ਼ਿਆਦਾ ਨਾ ਮੀਂਹ ਨੇ ਤਹਿਸ ਨਹਿਸ ਕਰਤਾ ਸੀਗਾ ਘਰ ਫਿਰ ਤੋਂ। ਤੇ ਇਹਨੂੰ ਨਾ ਫਰਨੈਲ ਦੀਆਂ ਗੋਲੀਆਂ ਬਹੁਤ ਪਸੰਦ ਆ। ਕੀ ਪਸੰਦ ਆ ਤੈਨੂੰ?
ਇਹਨਾਂ ਦੀ ਖੁਸ਼ਬੂ।
ਇਹ ਨਾ ਕਰਦੀ ਕੀ ਹੈ ਦਰਸ਼ਕੋ, ਐਵੇਂ ਨਾ ਵੀ ਸਾਰੇ ਵੀ ਚੂਹੇ ਬਹੁਤ ਜ਼ਿਆਦਾ ਆ ਜਾਂਦੇ ਆ। ਤੇ ਆ ਜਿਹੜੀਆਂ ਫਰਨੈਲ ਦੀਆਂ ਗੋਲੀਆਂ, ਇਹ ਨਾ ਕੱਪੜਿਆਂ ਦੇ ਵਿੱਚ ਵੀ ਬਹੁਤ ਵਧੀਆ ਹੁੰਦੀਆਂ, ਕਿਉਂਕਿ ਟਿੱਡੀ ਹੁੰਦੀ ਹੈ ਜਿਹੜੀ, ਲੀੜਾ ਕੱਪੜਾ ਨਹੀਂ ਟੁੱਕਦੀ ਹਨਾ। ਤੇ ਇਹਦੀ ਜਿਹੜੀ ਖੁਸ਼ਬੂ ਹੁੰਦੀ ਆ ਉਹ ਬਾ ਲਾਜਵਾਬ ਹੁੰਦੀ ਹੈ। ਅੱਗੇ ਅਸੀਂ ਟਾਈਮ ਨਾਲ ਹੀ ਫ੍ਰੀ ਹੋ ਕੇ ਪੈ ਜਾਂਦੇ ਆ ਸਾਫ ਸਫਾਈਆਂ ਕਰਕੇ, ਅੱਜ ਅਸੀਂ ਬਈ ਜ਼ਿਆਦਾ ਥੋੜੀ ਜਿਹੀ ਸਾਫ ਸਫਾਈ ਛੇੜ ਲਈ ਆ। ਹਾਂਜੀ, ਆਹ ਦੇਖੋ, ਆਹ ਤੁਸੀਂ ਦੇਖ ਸਕਦੇ ਹੋ, ਮੈਂ ਜਿਹੜੀਆਂ ਟਾਈਲਾਂ ਇੱਟਾਂ ਸੀਗੀਆਂ, ਟਾਈਲਾਂ ਇੱਟਾਂ ਲਾਈਆਂ ਹੈਗੀਆਂ। ਇੰਨੀ ਕੀ ਪਤਲੀ ਹੁੰਦੀ ਹੈ ਟਾਇਲ ਇੱਟ, ਬਿਲਕੁਲ ਹੀ ਥੋੜਾ ਜਿਹਾ ਇਹਦਾ ਸਾਈਜ਼ ਦੂਜੀ ਆਮ ਇੱਟ ਨਾਲੋਂ ਪਤਲਾ ਹੁੰਦਾ ਹੈਗਾ ਤੇ ਚੌੜੀ ਹੁੰਦੀ ਹੈ, ਇਹ ਲੰਬਾਈ 'ਚ ਜ਼ਿਆਦਾ ਹੁੰਦੀ ਹੈ। ਤੇ ਇਸ ਤਰੀਕੇ ਨਾਲ ਮੈਂ ਗੋਲਾਈ ਦੇ ਵਿੱਚ ਪੰਜ ਇੱਟਾਂ ਰੱਖੀਆਂ ਸੀਗੀਆਂ, ਪੰਜ ਇੱਟਾਂ ਰੱਖੀਆਂ ਸੀਗੀਆਂ। ਤੇ ਉਸ ਨੂੰ ਉਸ ਤੋਂ ਬਾਅਦ ਜਦੋਂ ਆਪਾਂ ਸੋਹਣੀ ਮੁੱਠੀ ਬੰਨ੍ਹਤੀ ਤੇ ਫਿਰ ਸੋਹਣਾ ਚੁੱਲ੍ਹਾ ਤਿਆਰ ਹੋ ਗਿਆ। ਤੇ ਮੀਂਹ ਨੇ ਦੇਖ ਲਓ ਦਰਸ਼ਕੋ ਇਸ ਤਰੀਕੇ ਖੱਡੇ ਪਾਤੇ ਆ। ਤੇ ਅੱਜ ਇਹਨਾਂ ਦੀ ਨਾ ਮੈਂ ਲਿਪਾ ਪੋਚੀ ਕਰਕੇ ਤੇ ਚੁੱਲ੍ਹੇ ਚੌਂਕੇ ਫਿਰ ਤੋਂ ਆਪਾਂ ਸਵਾਰ ਦਿੰਦੇ ਹਾਂ, ਕਿਉਂਕਿ ਸਾਰਾ ਫੁੱਟ ਚੁੱਕਿਆ ਇਹ ਵੀ। ਤੇ ਤੰਦੂਰ ਦਾ ਵੀ ਹਾਲ ਤੁਸੀਂ ਦੇਖ ਸਕਦੇ ਹੋ, ਜਿਹੜੀ ਮੁੱਠੀ ਸੀਗੀ ਸਾਰੀ ਫੁੱਟ ਗਈ। ਤੇ ਇੱਧਰ ਪੋਚਾ ਮੈਂ ਤਿਆਰ ਕਰੀ ਖੜੀ ਹਾਂ ਨਾ, ਕਿ ਪੋਚਾ ਪਹਿਲਾਂ ਮੈਂ ਤੰਦੂਰ ਦੇ ਵਿੱਚ ਲਾਉਂਗੀ, ਫਿਰ ਉਸ ਤੋਂ ਬਾਅਦ ਮੈਂ ਮੁੱਠੀ ਬੰਨੂੰਗੀ ਇਸ ਦੀ। ਤੇ ਕਈ ਮੇਰੀਆਂ ਭੈਣਾਂ ਪੋਚਾ ਨਹੀਂ ਲਾਉਂਦੀਆਂ ਹਨਾ ਤੰਦੂਰ ਦੇ ਵਿੱਚ, ਤੇ ਉਹਨਾਂ ਨੂੰ ਰਿਕੁਐਸਟ ਹੈ, ਕਿਉਂਕਿ ਜਿਹੜੀ ਨਾ ਇਹ ਤੇੜ ਤੂੜ ਆਈ ਹੁੰਦੀ ਹੈ ਵਿੱਚ ਤੰਦੂਰ ਦੇ, ਆਹ ਤੁਸੀਂ ਦੇਖ ਸਕਦੇ ਹੋ ਤੇੜਾਂ ਵੀ ਆਈਆਂ ਗੀਆਂ। ਇਹ ਤੇੜਾਂ ਨਾ ਭਰ ਜਾਂਦੀਆਂ, ਫਿਰ ਜ਼ਿਆਦਾ ਪੱਟਿਆ ਠੱਡਿਆ ਨਹੀਂ ਜਾਂਦਾ ਇਹ ਵਿਚਾਰਾ ਤੇ ਵਧੀਆ ਰਹਿੰਦਾ ਫਿਰ ਹੈ ਨਾ ਇਸ ਤਰੀਕੇ, ਕਿਉਂਕਿ ਤੇੜਾਂ ਦੇ ਵਿੱਚ ਆਹ ਵੇਖੋ ਮਿੱਟੀ ਭਰਦੀ ਜਾਂਦੀ ਤੇੜਾਂ ਦੇ ਵਿੱਚ, ਆਹ ਜਿਹੜੀਆਂ ਤੇੜਾਂ ਸੀਗੀਆਂ ਇਸ ਤਰੀਕੇ। ਤੇ ਇਹਨੂੰ ਜਦੋਂ ਆਪਾਂ ਤਪਾਉਂਦੇ ਨਾ ਤਾਂ ਉਸ ਤੋਂ ਬਾਅਦ ਇਹ ਮਿੱਟੀ ਲਹਿੰਦੀ ਨਹੀਂ ਗੀ, ਤੇ ਇਹ ਲਹਿੰਦੀ ਨਹੀਂ ਗੀ, ਜਿੰਨੀ ਮਿੱਟੀ ਨੇ ਵਿੱਚ ਜਾਣਾ ਹੁੰਦਾ ਓਨੀ ਇਹ ਮਿੱਟੀ ਜਾ ਚੁੱਕੀ ਹੁੰਦੀ ਤੇੜਾਂ ਦੇ ਅੰਦਰ। ਤੇ ਹੁਣ ਮੈਂ ਇਸ ਨੂੰ ਵਧੀਆ ਪੋਚਾ ਕਰ ਦੂੰਗੀ ਜੀ ਸਾਰੇ ਨੂੰ। ਆ ਲਓ ਜੀ, ਆਪਾਂ ਸਾਰੇ ਨੂੰ ਵਧੀਆ ਪੋਚਾ ਕਰਤਾ। ਤੇ ਹੁਣ ਨਾ ਇਹਦੇ ਵਿੱਚ ਕੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੇੜ ਵਗੈਰਾ ਨਹੀਂ ਹੈਗੀ। ਇੱਧਰ ਦੇਖੋ, ਸਾਰੀਆਂ ਤੇੜਾਂ ਜਿੰਨੀਆਂ ਵੀ ਸੀਗੀਆਂ ਸਾਰੀਆਂ ਭਰ ਚੁੱਕੀਆਂ। ਤੇ ਇਸ ਨੂੰ ਆਪਾਂ ਐਸੇ ਤਰੀਕੇ ਨਹੀਂ ਤਪਾਉਂਦੇ। ਮਿੱਟੀ ਆਪਾਂ ਲਾਤੀ ਹੈ ਜੀ ਚੁੱਲ੍ਹੇ ਚੌਂਕੇ। ਇੱਧਰ ਤੁਸੀਂ ਦੇਖ ਸਕਦੇ ਹੋ, ਬੜੇ ਪਿਆਰੇ ਜਿਹੇ ਲੱਗਦੇ ਆ ਜੀ। ਤੇ ਮੌਸਮ ਵੀ ਕਹਿੰਦਾ ਵੀ ਅੱਜ ਮੀਂਹ ਆ, ਮੌਸਮ ਬਹੁਤ ਜ਼ਿਆਦਾ ਚੇਂਜ ਹੋ ਚੁੱਕਿਆ। ਤੇ ਮੈਨੂੰ ਐ ਸੀਗਾ ਵੀ ਦੋ ਦਿਨ ਚੱਲ ਧੁੱਪ ਲਾਤੀ ਸੀ ਸੋਹਣੀ, ਤੇ ਦੋ ਦਿਨ ਹੋਰ ਧੁੱਪ ਲਾ ਦਿੰਦਾ ਸੋਹਣੀ, ਤੇ ਚੱਲ ਮਿੱਟੀ ਜਿਹੜੀ ਸੀਗੀ ਸੁੱਕ ਕੇ ਸੋਹਣੀ ਬਣ ਜਾਂਦੀ। ਆਹ ਦੇਖ ਸਕਦੇ ਹੋ ਜੀ, ਬਹੁਤ ਪਿਆਰੀ ਜੀ ਮੁੱਠੀ ਬੰਨ੍ਹ ਕੇ ਰੈਡੀ ਹੋ ਚੁੱਕੀ ਹੈ। ਜਿਹੜੀ ਅੱਟ ਸੱਟ ਜੀ ਹੁੰਦੀ ਹੈ ਨਾ ਖੇਤਾਂ ਦੇ ਵਿੱਚੋਂ, ਕਿਉਂਕਿ ਕੂਲੀ ਹੁੰਦੀ ਹੈ, ਉਹ ਆਪਾਂ ਇਹਦੇ ਵਿੱਚ ਮਾਰਾਂਗੇ। ਤੇ ਮਿੱਟੀ ਲਾ ਕੇ ਸੋਹਣੇ ਕਰਤੇ ਸੀਗੇ ਜੀ ਮੈਂ। ਤੇ ਮੈਨੂੰ ਆਏਂ ਹੈ ਵੀ ਜੇ ਮੀਂਹ ਆ ਗਿਆ ਤਾਂ ਮੇਰੀ ਮਿੱਟੀ ਲੱਗੀ ਲਗਾਈ ਰਹਿ ਜੂਗੀ, ਹਨਾ। ਤੇ ਸਭ ਤੋਂ ਜ਼ਿਆਦਾ ਸਫਾਈ ਕਦੋਂ ਹੁੰਦੀ ਆ? ਇਹਨਾਂ ਦੋ ਮਹੀਨਿਆਂ ਦੇ ਵਿੱਚ। ਸਾਉਣ ਭਾਦੋਂ ਦੇ ਵਿੱਚ ਤਾਂ ਮੇਰੀਆਂ ਭੈਣਾਂ ਵਿਚਾਰੀਆਂ ਸਫਾਈ ਕਰ ਕਰਕੇ ਹੀ ਥੱਕ ਜਾਂਦੀਆਂ, ਕਿਉਂਕਿ ਇੰਨੀ ਜ਼ਿਆਦਾ ਸਫਾਈ ਤਾਂ ਅਸੀਂ ਦਿਵਾਲੀ 'ਤੇ ਵੀ ਨਹੀਂ ਕਰਦੇ ਹੈ ਨਾ, ਜਿੰਨੀ ਆਹ ਦੋ ਮਹੀਨੇ ਦੇ ਵਿੱਚ ਕਰਨੀ ਪੈਂਦੀ ਹੈ। ਹਰ ਰੋਜ਼ ਬਾਰਿਸ਼, ਹਰ ਰੋਜ਼। ਆਹ ਜਿਹੜੇ ਗਰਮੀ ਗਰਮੀ ਦੇ ਦਿਨ ਆ ਤਾਂ ਕਦੇ ਹਨੇਰੀ ਆ ਗਈ, ਕਦੇ ਮੀਂਹ ਆ ਗਿਆ, ਕਦੇ ਹਨੇਰੀ ਆ ਗਈ, ਕਦੇ ਮੀਂਹ ਆ ਗਿਆ। ਅੱਜ ਟਾਂਡ ਵਾਲੇ ਭਾਂਡੇ ਮਾਂਜਣੇ ਆ, ਅੱਜ ਅੰਦਰਾਂ 'ਚੋਂ ਸਾਫ਼ ਕਰਨਾ, ਅੱਜ ਫਰਸ਼ਾਂ ਧੋਣੀਆਂ, ਅੱਜ ਮਿੱਟੀ ਲਾਉਣੀ ਹੈ, ਹੈ ਨਾ। ਇੱਦਾਂ ਦੀ ਆਹ ਗਰਮੀ ਗਰਮੀ 'ਚ ਤਾਂ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ। ਅਤੇ ਮੌਸਮ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਦਿਖਾ ਦਿੰਦੇ ਹਾਂ ਜੀ। ਅਤੇ ਆਹ ਮਾੜਾ ਜਿਹਾ ਦੇਖ ਲਓ ਜੀ ਮੌਸਮ, ਅਤੇ ਮੈਨੂੰ ਲੱਗਿਆ ਪਿਆ ਫਿਕਰ। ਅਤੇ ਜਿਹੜੇ ਚੁੱਲ੍ਹੇ ਚੌਂਕੇ ਆ ਉਹ ਵੀ ਮੈਂ ਅੱਜ ਮਿੱਟੀ ਲਾਤੀ, ਅਤੇ ਬਸ ਡਰ ਇਸ ਗੱਲ ਦਾ ਵੀ ਹੁਣ ਬਰਸਾਤ ਨਾ ਆਵੇ। ਆਹ ਤਾਂਦਲਾ ਜਿਹੜਾ ਇਹ ਦਰਸ਼ਕੋ ਆਪਾਂ ਲੈ ਕੇ ਚੱਲਾਂਗੇ, ਅਤੇ ਇਹਦੀ ਸ਼ਹਿਰਾਂ ਦੇ ਵਿੱਚ ਦਾਲ ਬਣਾ ਕੇ ਵੀ ਖਾਂਦੇ, ਕਿਉਂਕਿ ਆਪਣੇ ਤਾਂ ਆਮ ਹੀ ਹੈ ਖੇਤਾਂ ਦੇ ਵਿੱਚ। ਅਤੇ ਕਈ ਇਸ ਦੀ ਭੁਰਜੀ ਚਾਹੇ ਇਸ ਦਾ ਸਾਗ ਬਣਾ ਕੇ ਖਾਂਦੇ ਆ। ਆਪਾਂ ਮਾਰਾਂਗੇ ਜੀ ਇਸ ਨੂੰ ਤੰਦੂਰ ਦੇ ਵਿੱਚ, ਇਸ ਤਰੀਕੇ ਨੂੰ ਫੁੱਲ ਹਰਾ ਕਰ ਲਾਂਗੇ ਸਾਰੇ ਨੂੰ। ਆਪਾਂ ਇਹਨੂੰ ਸਾਰੇ ਨੂੰ ਵਿੱਚੋਂ ਘਸਾ ਕੇ ਹਰਾ ਕਰ ਲਿਆ ਜੀ। ਸਾਰਾ ਤੰਦੂਰ ਹਰਾ ਹਰਾ ਹੋ ਗਿਆ ਦੇਖੋ, ਤੇ ਕਿੰਨਾ ਕਿੰਨਾ ਕੂਲਾ ਹੋ ਗਿਆ। ਨਾਲ ਤਾਂ ਜਿਹੜੀਆਂ ਤੇੜਾਂ ਤੂੜਾਂ ਸੀਗੀਆਂ ਸਾਰੀਆਂ ਵਧੀਆ ਭਰ ਚੁੱਕੀਆਂ, ਤੇ ਨਾਲੇ ਇਹ ਹੋ ਗਿਆ ਜੀ ਸਾਫ਼। ਤੇ ਆਹ ਜਿਹੜਾ ਤਾਂਦਲਾ ਹੁੰਦਾ ਮੈਂ ਉਸ ਦੇ ਨਾਲ ਇਹਨੂੰ ਕਰ ਲਿਆ ਸਾਰੇ ਨੂੰ, ਕਿਉਂਕਿ ਹੁਣ ਬਾਥੂ ਬੂਥੂ ਤਾਂ ਹੈ ਤਾਂ ਸਰੀ, ਪਰ ਦੂਰ ਦਰਾਡੇ ਮਿਲਦਾ ਹੈਗਾ। ਤੇ ਹੁਣ ਆਪਾਂ ਇਹਨੂੰ ਤਪਾ ਲਾਂਗੇ ਜੀ।
ਤੇ ਆ ਜਿਹੜਾ ਚੁੱਲ੍ਹਾ ਇਹ ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ ਜੀ। ਇਹ ਹਜੇ ਗਿੱਲੀ ਹੈ ਸਾਰੀ ਮਿੱਟੀ, ਕਿਉਂਕਿ ਇਹਨੂੰ ਭਰਮੀ ਭਰਮੀ ਮਿੱਟੀ ਲਾਈ ਹੈ ਤੇ ਤੰਦੂਰ ਦੀ ਤਾਂ ਕੱਲੀ ਮੁੱਠੀ ਬੰਨੀ ਆਪਾਂ। ਤੇ ਅੱਜ ਸਾਰਾ ਦਿਨ ਹੋ ਗਿਆ ਜੀ, ਮੈਂ ਇੱਕ ਮਿੰਟ ਵੀ ਬੈਠ ਕੇ ਰੈਸਟ ਨਹੀਂ ਕੀਤਾਗਾ। ਥੋੜਾ ਟਾਈਮ ਬਸ ਅੱਧਾ ਘੰਟਾ ਬੈਠੀ ਸੀ, ਫਿਰ ਬਾਅਦ ਚ ਘਰਾਂ ਦੇ ਹੋਰ ਵੀ ਬਹੁਤ ਸਾਰੇ ਕੰਮ ਸੀ ਜਿਹੜੀ ਅੱਜ ਸਾਂਭਾ ਸੰਭਾਈ ਕੀਤੀ ਹੈ। ਤੇ ਠੀਕ ਹੈ ਜੀ, ਅੱਜ ਦਾ ਜਿਹੜਾ ਬਲੌਗ ਹੈ ਉਹ ਆਪਾਂ ਇੱਥੇ ਕਰਾਂਗੇ ਸਮਾਪਤ। ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ ਦਰਸ਼ਕੋ।